ਹਾਂਜੀ ਭਾਈ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਅਮਿਤ ਚੱਡਾ ਜੀ।
ਅਮਿਤ ਚੱਡਾ ਜੀ, ਕੀ ਮਾਮਲਾ ਜਿਹੜਾ ਤੁਸੀਂ ਅੱਜ ਆਪਣੇ ਪ੍ਰੈਸ ਕਾਨਫਰੰਸ ਰੱਖੀ ਹੈ, ਕੀ ਕਾਰਨ ਕੀ ਆ?
ਮੈਂ ਭਾਜੀ ਇਸ ਕਰਕੇ ਪ੍ਰੈਸ ਕਾਨਫਰੰਸ ਰੱਖੀ ਆ, ਮੈਂ ਕਰਦਾ ਮੁਨਿਆਰੀ ਦਾ ਕੰਮ ਸੁਭਾਸ਼ ਨਗਰ। ਆ ਚੱਲਦੀ ਤਿਉਹਾਰਾਂ ਦਾ ਸੀਜ਼ਨ ਚੱਲਦਾ ਪਿਆ, ਮੈਂ ਰੱਖੜੀ ਲਾਈ ਹੋਈ ਆ ਆਪਣੀ ਦੁਕਾਨ ਦੇ ਬਾਹਰ ਤੇ ਪਰਸੋਂ ਚੌਥ ਮੇਰੇ ਗੁੜੀਆ ਹੋਈ ਹੈ ਛੋਟੀ ਤੇ ਵੱਡੀ ਗੁੜੀਆ ਮੇਰੀ 4 ਸਾਲ ਦੀ ਆ। ਉਹ ਅਸੀਂ ਬਾਹਰ ਇੱਕੋ ਹੀ ਸੀ ਗੁੜੀਆ ਮੇਰੀ। ਜਦੋਂ ਮੈਂ ਰੱਖੜੀ ਵੇਚ ਰਿਹਾ ਸੀ, ਪਹਿਲਾਂ ਮੇਰਾ ਧਿਆਨ ਨਹੀਂ ਗਿਆ, ਤਿੰਨ ਬੰਦੇ ਮੇਰੀ ਦੁਕਾਨ ਦੇ ਸਾਹਮਣੇ ਖੜੇ ਸੀ। ਮੈਂ ਕਿਹਾ ਸ਼ਾਇਦ ਉੱਦਾਂ ਹੀ ਖੜੇ ਹੋਣ। 7 ਵਜੇ ਦੇ ਖੜੇ ਆ, 7:45 ਹੋ ਗਏ, 50 ਹੋ ਗਏ। ਜਦੋਂ ਮੈਂ ਉਹਨਾਂ ਵੱਲ ਦੇਖਿਆ, ਉਹਨਾਂ ਨੇ ਮੈਨੂੰ ਐਦਾਂ ਡੱਬ ਚੋਂ ਕੱਢ ਕੱਢ ਕੇ ਦਿਖਾਇਆ। ਫਿਰ ਜਦੋਂ ਮੈਂ ਆਪਣੀ ਗੁੜੀਆ ਨੂੰ ਡਰ ਗਿਆ, ਮੈਂ ਕੁੜੀ ਨੂੰ ਆਪਣੀ ਫਟਾਫਟ ਦੁਕਾਨ ਦੇ ਅੰਦਰ ਬਿਠਾਤਾ ਤੇ ਮੈਂ ਜਦੋਂ ਇਹਨਾਂ ਦੀ ਵੀਡੀਓ ਬਣਾਉਣ ਲੱਗਾ ਵਾਂ, ਭਾਜੀ ਇਹ ਮੋਹਰੇ ਮੋਹਰੇ ਭੱਜ ਪਏ, ਕਿਉਂਕਿ ਇਹਨਾਂ ਕੋਲ ਸਮਾਨ ਸੀਗਾ ਆਪਣਾ। ਡਾਲਾ ਜਿਸ ਗੱਡੀ 'ਚ ਆਏ ਸੀਗੇ, ਇਹ ਉੱਥੇ ਖੜੇ ਆ, ਵੀਡੀਓ ਮੈਂ ਪਾਈ ਹੋਈ ਆ ਸਾਰੀ। ਉੱਥੇ ਸਾਰਾ ਸਮਾਨ ਛੱਡ ਕੇ ਭੱਜ ਗਏ ਆ।
ਕੌਣ ਕੌਣ ਲੋਕ ਹੈ ਬ੍ਰਦਰ ਇਹ?
ਇਹ ਭਾਜੀ ਠੇਕੇ ਵਾਲਿਆਂ ਦੇ ਕਰਿੰਦੇ ਆ, ਜਿਹੜੇ ਕਿ ਬਿਨਾਂ ਗੱਲ ਤੋਂ ਇਲਜ਼ਾਮ ਲਾ ਰਹੇ ਆ।
ਹੂੰ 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 ਹੂੰ
ਰਿੰਪੂ ਪ੍ਰੈਸ਼ਰ ਆਪਣੀ ਲਾਗ ਰਾਡ ਕੱਢ ਰਿਹਾ ਵਾ। ਨਾ ਮੈਂ ਕੋਈ ਕੰਮ ਕਰਦਾ ਵਾਂ ਗਲਤ, ਨਾ ਮੈਨੂੰ ਕੰਮ ਕਰਨ ਦੀ ਲੋੜ ਆ। ਦੁਕਾਨ ਮੇਰੀ ਦੇਖਦੇ ਤਾਂ ਮੁਨਿਆਰੀ ਦੀ ਆਪਣੀ ਦੁਕਾਨ ਆ ਮੇਰਾ ਬਾਜ਼ਾਰ 'ਚ, ਆਪਣਾ ਘਰ ਆ ਮੇਰਾ, ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ, ਮੈਨੂੰ ਆ ਸ਼ਰਾਬ ਵੇਚਣ ਦੀ ਲੋੜ ਨਹੀਂ।
ਕੋਈ ਪਹਿਲਾਂ ਕੋਈ ਹੈਗਾ ਸੀ ਮਾਮਲਾ ਦਾ ਤੁਸੀਂ ਕੋਈ ਹੈਗਾ ਸੀ ਕੋਈ?
ਭਾਈ 6 ਸਾਲ ਪਹਿਲਾਂ ਕੁਸ਼ਲ ਕਾਲੜਾ ਵੇਚਦਾ ਹੁੰਦਾ ਸੀ ਸ਼ਰਾਬ।
ਅੱਛਾ ਜੀ।
ਅਸੀਂ ਸਿਰਫ ਉਹਦੇ ਯਾਰ ਦੋਸਤ ਸੀਗੇ, ਉਹਦੇ ਨਾਲ ਬੈਠਣ ਦੇ ਚੋਰ ਹੋ ਗਏ, ਉਹਨੇ ਸਾਡਾ ਨਾਮ ਨਾਲ ਲਿਖਾਤਾ।
ਹੂੰ ਹੂੰ
ਸਿਰਫ ਆਟੇ ਨੂੰ ਪਲੇਥਣ ਲੱਗਣ ਵਾਲੀ ਗੱਲ ਆ।
ਅੱਛਾ ਜੀ।
ਨਾ ਮੈਂ ਪਰਸਨਲ ਕੋਈ ਕੰਮ ਇੱਦਾਂ ਦਾ ਕਰਦਾ ਵਾਂ।
ਹੂੰ
ਇੱਕ ਮੈਂ ਮਨਿਆਰੀ ਦਾ ਕੰਮ ਕਰਦਾ ਵਾਂ, ਦੂਜਾ ਮੈਂ ਡੇਲੀ ਬੇਸ 'ਤੇ ਭਾਜੀ,
ਅੱਛਾ ਜੀ।
ਦੂਜਾ ਮੈਂ ਡੇਲੀ ਬੇਸ 'ਤੇ ਆਪਣਾ ਮਾੜਾ ਮੋਟਾ ਲੋਨ ਦਾ ਕੰਮ ਕਰਦਾ ਵਾਂ।
ਹੂੰ ਹੂੰ
ਜਦੋਂ 10,000 ਦਾ ਕੇਸ ਕਰਤਾ, ਕਿਸੇ ਦਾ 20,000 ਦਾ ਕਰਤਾ, ਡੇਲੀ ਕਲੈਕਸ਼ਨ ਕਰਨ ਜਾਣੀ ਹੁੰਦੀ ਆ।
ਕਿੰਨੇ ਲੋਕ ਸੀ ਬ੍ਰਦਰ ਉਹਦੇ ਵਿੱਚ ਜਿਹੜੇ ਆਏ ਆ?
ਇਹ ਪੰਜ ਜਾਣੇ ਸੀਗੇ ਭਾਜੀ।
ਇਹ ਕਿਹੜੇ ਠੇਕੇਦਾਰ ਦੇ ਕਰਿੰਦੇ ਆ, ਸਾਨੂੰ ਪਤਾ ਲੱਗਾ?
ਇਹ ਭਾਜੀ ਠੇਕੇਦਾਰ ਸਾਰੇ ਸਿੰਡੀਕੇਟ ਹੀ ਆ ਫਗਵਾੜੇ ਦੇ, ਇਹ ਉਹਨਾਂ ਦੇ ਹੀ ਕਰਿੰਦੇ ਆ।
ਹੂੰ ਹੂੰ
ਮੇਰੀ ਹੈਗਾ ਜਾਨ ਨੂੰ ਖਤਰਾ। ਜਦੋਂ ਮੈਂ ਵੀਡੀਓ ਬਣਾਈ ਆ, ਮੈਂ ਥਾਣੇ ਗਿਆ, ਮੇਰੀ ਕੋਈ ਸੁਣਵਾਈ ਨਹੀਂ ਹੋਈ ਕਿਸੇ ਤਰੀਕੇ ਦੀ ਵੀ।
ਹੂੰ ਤੁਸੀਂ ਮਤਲਬ ਲਿਖਤੀ ਸ਼ਿਕਾਇਤ ਦੇਣ ਗਏ ਕੋਈ?
ਮੇਰੀ ਕੋਈ ਸੁਣਵਾਈ ਨਹੀਂ ਹੋਈ, ਲਿਖਤੀ ਸ਼ਿਕਾਇਤ ਲਈ ਨਹੀਂ ਗਈ ਮੇਰੇ ਤੋਂ।
ਅੱਛਾ ਜੀ, ਕੀ ਕਹਿਣਾ ਚਾਹੁੰਦੇ ਹੁਣ?
ਹੁਣ ਵਹੀ ਆ ਵੀ ਐਸਪੀ ਮੈਡਮ ਕੋਲ ਪੇਸ਼ ਹੋਵਾਂਗੇ ਅਸੀਂ, ਆ ਸਾਰਾ ਵਾਕਿਆ ਜੋ ਹੋਇਆ ਵਾ ਦੱਸਾਂਗੇ ਵੀ ਨਾ ਮੇਰੀ ਸੁਣਵਾਈ ਹੋਈ।
ਹੂੰ ਹੂੰ
ਇੱਕ ਉਹ ਮੇਰੇ ਘਰ ਹਮਲਾ ਕਰਨ ਆਏ। ਚਲੋ ਜੇ ਮੰਨਦੇ ਤੁਸੀਂ ਐਕਸਾਈਜ਼ ਵਾਲੇ ਆ, ਤੁਸੀਂ ਕੋਈ ਆ ਕਿਸੇ ਵਿਭਾਗ ਦੇ ਮੈਂਬਰ ਆ, ਕੋਈ ਪੁਲਿਸ ਵਾਲਾ ਨਾਲ ਹੋਣਾ ਚਾਹੀਦਾ। ਜੇ ਤੁਸੀਂ ਮੇਰੇ ਘਰ ਆਉਣ ਲੱਗੇ ਆ, ਕੋਈ ਲੇਡੀਜ਼ ਪੁਲਿਸ ਹੋਣੀ ਚਾਹੀਦੀ ਆ।
ਨਹੀਂ, ਕੀ ਲੱਗਦਾ ਜੇ ਤੁਹਾਨੂੰ ਘਰ ਤੁਹਾਡੇ ਆਏ ਆ ਵੀ ਮਤਲਬ ਤੁਹਾਡੇ ਕੋਲ ਹਮਲਾ ਕਰਨ ਆਏ ਆ ਕਿ ਜਾਂ ਕੋਈ ਵੀ ਚੈੱਕ ਕਰਨ ਆਏ ਤੁਹਾਨੂੰ ਵੀ ਬਈ?
ਮੇਰੇ ਤੇ ਜੇ ਤਾਂ ਚੈੱਕ ਕਰਨਾ ਹੁੰਦਾ ਫਿਰ ਤਾਂ ਪੁਲਿਸ ਨਾਲ ਹੁੰਦੀ।
ਹੂੰ
ਚੈੱਕ ਤਾਂ ਤਾਂ ਕੀਤਾ ਜਾਂਦਾ ਕਿਸੇ ਬੰਦੇ ਨੂੰ ਜੇ ਉਹਨਾਂ ਨਾਲ ਪੁਲਿਸ ਹੋਵੇ। ਹੁਣ ਤੁਹਾਨੂੰ ਮੈਨੂੰ ਅਧਿਕਾਰ ਹੈ ਨਹੀਂ ਅਸੀਂ ਕਿਸੇ ਦੇ ਘਰ ਵੜ ਜਾਈਏ ਚੈੱਕ ਕਰਨ। ਉਹ ਮੇਰੇ 'ਤੇ ਹਮਲਾ ਕਰਨ ਹੀ ਆਏ ਸੀ। ਮੇਨ ਰਿੰਪੂ ਪ੍ਰੈਸ਼ਰ ਆ, ਜਿਹਨੇ ਗੱਲਾਂ ਬਣਾਈਆਂ ਹੋਈਆਂ ਸ਼ਰਾਬ ਦੀਆਂ। ਅਸੀਂ ਕੋਈ ਸ਼ਰਾਬ ਦਾ ਕੰਮ ਨਹੀਂ ਕਰਦੇ।
ਇਹ ਰਿੰਕੂ ਪ੍ਰੈਸ਼ਰ ਤੁਸੀਂ ਬਾਰ-ਬਾਰ ਨਾਂ ਲੈ ਰਹੇ ਹੈ, ਕੌਣ ਹੈ ਇਹ?
ਹਾਂਜੀ, ਇਹ ਭਾਈ ਠੇਕੇਦਾਰ ਵਾਲਿਆਂ ਦਾ ਕਰਿੰਦਾ ਵਾ।
ਉਹਨਾਂ ਦਾ ਕਰਿੰਦਾ ਹੈ।
ਵੀ ਤੁਹਾਡੀ ਕੀ ਲਾਗ ਡਾਟ ਇਹਨਾਂ ਨਾਲ ਪੁਰਾਣੀ ਇਹਨਾਂ ਨਾਲ?
ਮੈਨੂੰ ਨਹੀਂ ਪਤਾ ਭਾਈ ਕੀ ਲਾਗ ਰਾੜ ਪੁਰਾਣੀ ਆ, ਕੀ ਕਰ ਰਿਹਾ।
ਕਿਉਂ ਮੇਰੇ ਪੇਸ਼ ਪਿਆ ਹੋਇਆ ਵਾ? ਕਦੀ ਆਪਣੀ ਸਕੂਟਰੀਆਂ ਲੈ ਕੇ ਮੇਰੇ ਮਗਰ ਤੁਰੇ ਹੁੰਦੇ ਆ, ਕਦੀ ਆਪਣੀ ਗੱਡੀ ਲੈ ਕੇ ਮੇਰੇ ਮਗਰ ਤੁਰੇ ਹੁੰਦੇ ਆ। ਹੁਣ ਸਾਨੂੰ ਤਾਂ ਬਾਹਰ ਜਾਣ ਤੋਂ ਵੀ ਡਰ ਲੱਗੂਗਾ, ਕੱਲ੍ਹ ਨੂੰ ਮਤਲਬ ਆਪਣੇ ਨਿਆਣੇ ਨੂੰ ਹੀ ਘੁਮਾਉਣ ਜਾਣਾ ਹੋਵੇ, ਕਿੱਥੇ ਘੁਮਾਵਾਂਗੇ ਭਾਜੀ?
ਤੇ ਗਿਣਤੀ 'ਚ ਕਿੰਨੇ ਬੰਦੇ ਸੀਗੇ ਭਾਜੀ ਕੱਲ੍ਹ?
ਪੰਜ ਜਾਣੇ ਸੀਗੇ ਭਾਜੀ ਇਹ।
ਕੀ ਕੀ
ਇਹ ਸਾਰਾ ਕੁਝ ਹੋਣ ਤੋਂ ਬਾਅਦ ਤੁਸੀਂ ਉਸ ਤੋਂ ਬਾਅਦ ਥਾਣੇ ਗਏ?
ਥਾਣੇ ਗਏ, ਮੇਰੀ ਕੋਈ ਸੁਣਵਾਈ ਨਹੀਂ ਹੋਈ।
ਤੇ ਪਹਿਲਾਂ ਵੀ ਕਦੀ ਗੇੜਾ ਮਾਰਿਆ ਸੀ ਇਹਨਾਂ ਨੇ ਤੁਹਾਡੇ ਵੱਲ ਕਿ ਇਹ ਪਹਿਲੀ ਵਾਰ ਹੋਇਆ ਸੀ?
ਅੱਗੇ ਤਾਂ ਦੇਖ ਦੂਖ ਕੇ ਘੂਰ ਘਾਰ ਕੇ ਲੰਘ ਜਾਂਦੇ ਸੀਗੇ। ਫਿਰ ਕੱਲ੍ਹ ਇਹ ਆਏ ਆ, ਕੱਲ੍ਹ ਦੇ ਸਮਾਨ ਸਮੇਤ ਆਏ ਆ।
ਭਾਜੀ, ਕਿਹੜੇ ਹਥਿਆਰ ਸੀਗੇ ਇਹਨਾਂ ਦੇ ਕੋਲ?
ਇਹਨਾਂ ਕੋਲ ਦਾਤ ਕਿਰਪਾਨਾਂ ਸੀਗੀਆਂ।
ਕੋਈ ਸੀਸੀਟੀਵੀ ਕੈਮਰੇ ਹੈਗੇ ਤੁਹਾਡੀ ਗਲੀ 'ਚ ਲੱਗੇ ਕਦੇ?
ਗਲੀ 'ਚ ਨਹੀਂ, ਮੋਹਰੇ ਰੋਡ ਤੇ ਲੱਗੇ ਹੋਏ ਆ, ਕਿਉਂਕਿ ਆਪਣੀ ਜੇ ਇਹਨਾਂ ਕੋਲ ਸਮਾਨ ਨਹੀਂ ਹੈਗਾ, ਭੱਜੇ ਕਿਉਂ ਜੀ?
ਇੱਕ ਵੀਡੀਓ ਆ ਰਹੀ ਆ ਸੋਸ਼ਲ।
ਹਾਂਜੀ, ਉਹ ਮੇਰੀ ਹੀ ਆ ਜੀ, ਉਹ ਮੈਂ ਹੀ ਪਾਈ ਆ।
ਹਾਂ ਹਾਂ।
ਜੇ ਇਹਨਾਂ ਕੋਲ ਸਮਾਨ ਨਹੀਂ ਸੀਗਾ ਮਾਰਨ ਵੱਢਣ ਵਾਲਾ, ਇਹ ਕਿਉਂ ਭੱਜੇ? ਫਿਰ ਖੜੇ ਹੋ ਕੇ ਗੱਲ ਕਰਦੇ ਵੀ ਹਾਂ, ਅਸੀਂ ਤੁਹਾਨੂੰ ਚੈੱਕ ਕਰਨ ਆਏ ਆ।
ਜਿਹੜੀ ਮੌਕੇ 'ਤੇ ਤੁਸੀਂ ਉਹ 'ਚ ਗੱਡੀ ਦਿਖਾਈ ਹੈ, ਉਹ ਗੱਡੀ ਕਿਹਨਾਂ ਦੀ ਹੈ?
ਇਹ ਠੇਕੇ ਵਾਲਿਆਂ ਦੀ ਆ, ਫਗਵਾੜੇ ਵਾਲਿਆਂ ਦੀ। ਇਹ ਡਾਲਾ ਉਹਨਾਂ ਦਾ ਜਿਹਨਾਂ 'ਚ ਇਹ ਬਦਮਾਸ਼ੀ ਕਰਦੇ ਆ ਜੀ ਇਹ।
ਇੱਕ ਵਾਇਰਲ ਵੀਡੀਓ ਦੇ ਵਿੱਚ ਤੁਸੀਂ ਇੱਕ ਬੰਦੇ ਦਾ ਫੇਸ ਦਿਖਾ ਰਹੇ ਆ, ਕੀ ਨਾਮ ਆ ਉਹਨਾਂ ਦਾ?
ਉਹਦਾ ਭੂਸ਼ਣ ਪ੍ਰੈਸ਼ਰ ਰਿੰਪੂ।
ਤੇ ਕੀ ਮੰਗ ਕਰਦੇ ਆ ਪੁਲਿਸ ਅਧਿਕਾਰੀਆਂ ਕੋਲੋਂ?
ਮੰਗ ਇਹੀ ਹੈ ਜੀ, ਜੇ ਕੱਲ੍ਹ ਨੂੰ ਮੈਨੂੰ ਕੁਝ ਹੁੰਦਾ ਵਾ, ਆ ਠੇਕੇਦਾਰ ਜ਼ਿੰਮੇਵਾਰ ਆ ਫਗਵਾੜੇ ਦੇ, ਰਿੰਪੂ ਪ੍ਰੈਸ਼ਰ ਜ਼ਿੰਮੇਵਾਰ ਆ ਤੇ ਫਗਵਾੜਾ ਪ੍ਰਸ਼ਾਸਨ ਜ਼ਿੰਮੇਵਾਰ, ਜਿੱਥੇ ਮੇਰੀ ਸੁਣਵਾਈ ਨਹੀਂ ਹੋਈ।
ਤੁਸੀਂ ਇਸ ਮਾਮਲੇ ਹੁਣ ਕਿਸੇ ਉੱਚ ਅਧਿਕਾਰੀ ਨੂੰ ਮਿਲੋਗੇ?
ਮੈਂ ਐਸਪੀ ਮੈਡਮ ਕੋਲ ਜਾਊਂਗਾ, ਜੇ ਐਸਪੀ ਮੈਡਮ ਨਹੀਂ ਸੁਣੂਗਾ, ਅਸੀਂ ਐਸਐਸਪੀ ਕੋਲ ਜਾਵਾਂਗੇ ਕਪੂਰਥਲੇ। ਸਾਡੀ ਜਾਨ ਨੂੰ ਖਤਰਾ ਜੀ।